ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਖੋਖਰ, ਇਹ ਪਿੰਡ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ। ਇਹਦੇ ਨਾਲ ਇੱਕ ਪਾਸੇ ਹਰੀਕੇ ਕਲਾਂ ਪਿੰਡ ਹੈ, ਭੁੱਟੀ ਵਾਲਾ ਨੇੜ ਹੈ ਤੇ ਦੂਜੇ ਪਾਸੇ ਇਹਦੇ ਨੇੜੇ ਸਰਾਏ ਨਾਗਾ ਹੈ। ਸਰਾਏ ਨਾਗਾ ਮੇਨ ਸੜਕ ਤੇ ਆਉਂਦਾ, ਮੁਕਤਸਰ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਹੋਰੀ ਪਸ਼ੂ ਪਾਲਣ ਦਾ ਕੰਮ ਕਰਦੇ ਆ। ਇਹਨਾਂ ਕੋਲ ਅੱਜ ਦੀ ਵੀਡੀਓ ਦੇ ਵਿੱਚ ਇਹ ਦੋ ਗਾਵਾਂ ਵਿਕਾਊ ਹੈ। ਦੋਵਾਂ ਦੇ ਵਿੱਚੋਂ ਇਹ ਗਾਂ ਜਿਹੜੀ ਇਹ ਇਹਨਾਂ ਕੋਲ ਪਹਿਲਾਂ ਤੋਂ ਹੈ, ਪੁੱਛ ਲਾਂਗੇ ਬਾਈ ਜੀ ਹੋਰਾਂ ਕੋਲੋਂ ਘਰ ਦੀ ਹੈ ਜਾਂ ਖਰੀਦੀ ਵੀ ਹੈ। ਜਿਹੜੀ ਪਰਲੇ ਪਾਸੇ ਗਾਂ ਉਹ ਇਹ ਖਰੀਦ ਕੇ ਲਿਆਏ ਹੈ। ਸੋ ਆਪਾਂ ਦੋਵਾਂ ਬਾਰੇ ਗੱਲਬਾਤ ਕਰਨੀ ਹੈ ਦੋਸਤੋ, ਵੀਡੀਓ ਨੂੰ ਐਂਡ ਤੱਕ ਦੇਖਦੇ ਰਹੋ। ਨਗ ਜਿਹੜਾ ਪਸੰਦ ਆ ਜੋ ਉਹਦੀ ਤਸੱਲੀ ਤੁਸੀਂ ਕਰਨੀ ਹੈ। ਸਵੇਰ ਵੀਡੀਓ ਬਣਾ ਰਿਹਾ, ਜਿਹੜੀ ਸਾਹਮਣੇ ਗਾਂ ਹੈ ਇਹ ਸੂਈ ਸਵਾਈ ਹੈ ਤੇ ਇਹਦਾ ਦੁੱਧ ਚੋਇਆ ਵਿਆ। ਟਾਈਮ ਜਿਹੜਾ ਉਹ ਵੀਡੀਓ ਬਣਾਉਣ ਦਾ ਉਹ 9:30 ਦੇ ਆਸ-ਪਾਸ ਹੋਊਗਾ। ਬਾਕੀ ਮੋਬਾਈਲ ਦੇ ਉੱਤੇ ਤੁਹਾਨੂੰ ਉਹ ਜਿਹੜਾ ਜ਼ਰੂਰ ਆਪਾਂ ਕਨਫਰਮ ਕਰ ਲਾਂਗੇ। 9:42 ਮਿੰਟ ਦੋਸਤੋ, ਤੁਸੀਂ ਦੇਖ ਲਓ। ਸੋ 9:43 ਹੋ ਗਏ, ਸਵੇਰ ਦੇ ਟਾਈਮ ਹੀ ਵੀਡੀਓ ਬਣਾ ਰਿਹਾ। ਆਓ ਆਪਾਂ ਪਹਿਲਾਂ ਇਸੇ ਗਾਂ ਬਾਰੇ ਜਾਣਕਾਰੀ ਲਈਏ, ਫਿਰ ਤੁਹਾਨੂੰ ਜਿਹੜੀ ਬਿਲਕੁਲ ਹੀ ਤਾਜ਼ੀ ਸੂਈ ਵੀ ਗਾਂ ਉਹ ਦਿਖਾਉਣੀ ਹੈ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਮ ਦੱਸਿਓ ਬਾਈ ਆਪਣਾ।
ਜਗਦੀਸ਼ ਸਿੰਘ ਜੀ।
ਬੱਚੇ ਦਾ ਕੀ ਨਾਮ ਹੈ ਬਾਈ?
ਮਨਤਾਜ ਸਿੰਘ।
ਠੀਕ ਹੈ। ਸੋ ਦੋਸਤੋ, ਬੱਚਾ ਸਤਿ ਸ੍ਰੀ ਅਕਾਲ ਬੁਲਾ ਰਿਹਾ। ਜਿਹੜੇ ਭਰਾ ਇਸ ਵੀਡੀਓ ਨੂੰ ਦੇਖ ਰਹੇ, ਸਤਿ ਸ੍ਰੀ ਅਕਾਲ ਪੁੱਤ। ਬਾਈ ਆਪਾਂ ਜਿਹੜੀ ਅੱਜ ਪਹਿਲੇ ਨੰਬਰ ਤੇ ਗਾਂ ਦਿਖਾਉਣੀ, ਇਹ ਖਰੀਦੀ ਹੋਈ ਆਪਣੀ?
ਹਾਂਜੀ, ਹਾਂਜੀ ਹਾਂਜੀ।
ਕਿੰਨਵਾਂ ਸੂਆ ਸੂਈ ਹੈ ਬਾਈ?
ਇਹ ਪਹਿਲਾ ਸੂਆ ਜੀ।
ਪਹਿਲਾ ਸੂਆ ਸੂਈ ਹੈ। ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹਨੂੰ 7 ਕੁ ਦਿਨ ਹੋਏ ਜੀ।
7 ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਹੋਊਗਾ?
ਹੁਣ 6 ਲੀਟਰ ਦੁੱਧ ਆ ਜੀ ਇੱਧਰ।
ਡੰਗ ਦਾ ਜਾਂ ਸਾਰਾ?
ਡੰਗ ਦਾ ਜੀ, 12 ਲੀਟਰ ਦੋਵਾਂ ਦਾ।
12 ਲੀਟਰ ਦੋਵਾਂ ਟਾਈਮਾਂ ਦਾ।
ਹਾਂਜੀ।
ਹੁਣ ਇਹ ਸਵੇਰ ਚੋਈ ਵੀ ਹੈ?
ਹਾਂ, ਚੋਈ ਵੀ ਹੈ ਸੁਬਾਹ।
ਠੀਕ ਹੈ। ਅੱਛਾ ਬਾਈ, ਕੀ ਰੇਟ ਰੱਖਦੇ ਹੋ ਇਹਦਾ?
ਇਹਦਾ 62,000 ਹੈ।
62,000। ਖੋਲ੍ਹੋ ਇਹਨੂੰ। ਸੋ ਦੋਸਤੋ, ਟਾਈਮ ਮੈਂ ਸ਼ੁਰੂ 'ਚ ਤੁਹਾਨੂੰ ਦਿਖਾ ਚੁੱਕਿਆ, ਇਹ ਗਾਂ ਚੋਈ ਵੀ ਹੈ ਤੇ ਸੂਆ ਪਹਿਲਾ ਸੂਈ ਹੈ। ਕ੍ਰਾਸ ਬਰੀਡ ਗਾਂ ਹੈ। ਇਹਨੇ 21035 ਦੀ ਵੱਛੀ ਨੂੰ ਜਨਮ ਦਿੱਤਾ ਹੈ। ਜਰਸੀ ਵੱਛੀ ਹੈ, ਸੈਕਸਡ ਸੀਮਨ ਬਾਈ ਜੀ ਹੋਰੀ ਦੱਸਦੇ ਆ ਵੀ ਇਹਦੇ ਲੱਗਾ ਸੀਗਾ ਤੇ 21035 ਬੁੱਲ ਦੀ ਇਹ ਵੱਛੀ ਇਹਦੇ ਨਾਲ ਹੈ। ਇਦਾਂ ਦੀਆਂ ਕ੍ਰਾਸ ਬਰੀਡ ਗਾਵਾਂ ਤੋਂ ਜਰਸੀ ਬੱਚੇ ਵਧੀਆ ਆ ਜਾਂਦੇ ਆ। ਪਹਿਲਾਂ ਵੀ ਕੁਝ ਵੀਡੀਓ 'ਚ ਇਹ ਗੱਲ ਦਾ ਜ਼ਿਕਰ ਕੀਤਾ ਸੀ। ਮੋੜ ਲਓ ਬਾਈ। 62,000 ਰੇਟ ਆ ਦੋਸਤੋ ਤੇ 12 ਲੀਟਰ ਇਸ ਟਾਈਮ ਇਹਦੇ ਥੱਲੇ ਦੁੱਧ ਕਹਿ ਲਓ ਜਾਂ ਬੌਲਾ ਕਹਿ ਲਓ, ਸੱਤਵੇਂ ਦਿਨ ਹੈਗਾ। ਸੋ ਜਿਹੜਾ ਭਰਾ ਖਰੀਦਣਾ ਚਾਹੇ ਦੋ ਟਾਈਮ ਚੋ ਲਿਓ ਜੇ, ਮਾਲਕ ਦੇ ਘਰੇ ਤਸੱਲੀ ਕਰਿਆ ਕਰੋ ਦੁੱਧ ਦੀ ਜਾਂ ਵੀ ਜੋ ਤੁਹਾਨੂੰ ਲੋੜ ਲੱਗਦੀ ਹੈ। ਹੁਣ ਇਹ ਚੋਈ ਵੀ ਹੈ, ਖੈਰ ਤੁਹਾਨੂੰ ਥਣਾਂ ਤੋਂ ਵੀ ਅੰਦਾਜ਼ਾ ਹੁੰਦਾ ਹੋਣਾ, ਹਵਾਨਾ ਵੀ ਢਿੱਲਾ ਦਿਸਦਾ ਹੋਣਾ। ਸੋ ਇਹਦੀ ਮਿਲਕਿੰਗ ਹੋਈ ਵੀ ਹੈ, ਥਣ ਹੱਥੀਂ ਚੁਆਈ ਵਾਲਾ, ਬੱਚਾ ਇਹਦੇ ਨਾਲ ਜਰਸੀ ਨਸਲ ਦੀ ਵੱਛੀ, ਪਿਓਰ ਤਾਂ ਇਦੋਂ ਅੱਗੇ ਹੋਊਗੀ ਪਰ ਰੰਗ ਜਿਹੜਾ ਉਹ ਪਿਓਰ ਜਰਸੀ ਵਾਲਾ ਹੈ। ਬਾਕੀ ਕੰਨ ਛੋਟਾ ਆਇਆ, ਫੇਸ ਤੁਸੀਂ ਇਹਦਾ ਦੇਖ ਲਓ। ਸੋ ਬੱਚਾ ਦੋਸਤੋ ਸਾਰਾ ਦਿਨ ਪਸ਼ੂਆਂ ਨਾਲ ਹੀ ਖੇਡਦਾ, ਤਾਂ ਹੀ ਇਹਨੂੰ ਸ਼ੌਂਕ ਹੈ। ਸੋ ਥਣ ਦੋਸਤੋ ਗਾਂ ਦੇ ਦੇਖ ਸਕਦੇ ਹੋ ਤੁਸੀਂ, ਅਗਲੇ ਪਾਸੋਂ ਹਵਾਨਾ ਹੁਣ ਵੀ ਚੰਗਾ ਦਿਖਾ ਰਹੀ ਹੈ, ਵੈਸੇ ਸੁਬਾਹ ਹੀ ਚੋਈ ਵੀ ਹੈ। ਇਹ ਤੋਂ ਬਿਨਾਂ ਇੱਕ ਦੋਸਤੋ ਹੋਰ ਗਾਂ ਬਾਈ ਕੋਲ ਵਿਕਾਊ ਹੈ। ਜਿਹੜੀ ਇਹ 2 ਨੰਬਰ ਤੇ ਗਾਂ ਬਾਈ, ਇਹ ਕਦੋਂ ਸੂਈ ਹੈ?
ਇਹ ਕੱਲ ਸੂਈ ਜੀ।
ਕੱਲ ਸੂਈ ਹੈ।
ਹਾਂਜੀ।
ਠੀਕ ਹੈ, ਬੱਚਾ ਵੱਛਾ ਦਿੱਤਾ ਇਹਨੇ?
ਹਾਂ, ਵੱਛਾ ਜੀ।
ਇਹਦਾ ਰੇਟ ਕੀ ਕਰਦੇ ਹੋ ਬਾਈ?
ਇਹਦਾ 85,000 ਜੀ।
ਤੋਰਿਓ ਇਹਨੂੰ ਵੀ। ਦੋਸਤੋ ਰੇਟ 85,000 ਹੈ। ਇਹ ਕੱਲ ਰਾਤ ਹੀ ਸੂਈ ਹੈ, ਪੁੜਿਆਂ 'ਚ ਹਜੇ ਵੀ ਟੋਏ ਤੁਹਾਨੂੰ ਇੱਥੋਂ ਦਿਸਣਗੇ। ਸਵੇਰ ਇਹਦੇ ਬੱਚੇ ਨੂੰ ਦੁੱਧ ਪਿਆਇਆ ਵਿਆ, ਬੱਚੇ ਨੂੰ ਚੁੰਘਾਇਆ ਵਿਆ, ਬਾਕੀ ਇਹਦਾ ਬਹੁਤਾ ਦੁੱਧ ਚੋਇਆ ਨਹੀਂ। ਹਵਾਨਾ ਜਾਨੀ ਤੁਸੀਂ ਇਹ ਮੰਨ ਲਓ ਵੀ ਪੌਣਾ ਜਿਹਾ ਹਵਾਨਾ ਦੇਖ ਰਹੇ ਹੋ, ਜੇ ਫੁੱਲ ਭਰਿਆ ਨਾ ਵੀ ਮੰਨੀਏ, ਕਿਉਂਕਿ ਬੱਚੇ ਨੂੰ ਦੁੱਧ ਪਿਆਉਣ ਤੋਂ ਬਾਅਦ ਦੇ ਵਿੱਚ ਜਿਹੜਾ ਉਹ ਬਾਕੀ ਦੁੱਧ ਹਵਾਨੇ ਦੇ ਵਿੱਚ ਹੀ ਤੁਸੀਂ ਦੇਖ ਰਹੇ ਹੋ। ਪੱਕੇ ਜੇ ਹਵਾਨੇ ਦੀ ਗਾਂ ਦੋਸਤੋ, ਫਿਕਸ ਜਿਹਾ ਹਵਾਨਾ ਹੈ। ਬਾਕੀ ਦੁੱਧ ਕਿੰਨਾ ਚੋਲੋਗੇ ਉਹ ਤੁਹਾਡੀ ਸਮਝ ਹੈ, ਅੱਗੇ ਨੂੰ ਵੀ ਹਵਾਨਾ ਚੰਗਾ ਹੈ। ਇਹਦਾ ਰੇਟ ਬਾਈ ਨੇ ਜਿਹੜਾ ਰੱਖਿਆ ਉਹ 85,000 ਰੁਪਏ ਇਹਦੀ ਡਿਮਾਂਡ ਕੀਤੀ ਹੈ। ਬਾਕੀ ਮਾਣ ਤਾਣ ਮੌਕੇ ਤੇ ਹੋਣਾ ਹੀ ਹੁੰਦਾ ਜਦੋਂ ਕੋਈ ਭਰਾ ਸੌਦਾ ਕਰਨ ਲੱਗਦਾ। ਉਹ ਆ ਕੇ ਦੇਖਿਆ ਕਰੋ ਪਸ਼ੂ ਜਿਹੜਾ ਵੀ ਖਰੀਦਣਾ ਹੁੰਦਾ। ਇਹ ਗਾਂ ਜਿਹਦੀ ਕੀਮਤ 60,000, 62,000 ਹੈ ਤੇ ਇਹ ਗਾਂ ਜਿਹਦੀ ਕੀਮਤ 85,000। ਆਪਾਂ ਵੱਛਾ ਤੁਹਾਨੂੰ ਦਿਖਾ ਦਿੰਦੇ ਹਾਂ। ਸੋ ਇਹ ਵੱਛਾ ਦੋਸਤੋ, ਕਿਉਂਕਿ ਗਾਂ ਸੂਈ ਰਾਤ ਆ ਤਾਂ ਤੁਸੀਂ ਦੇਖੋਗੇ ਗਿੱਲਾ ਜਿਹਾ ਪਿੰਡਾ ਇਹਦਾ ਦਿਸੂਗਾ, ਬਾਕੀ ਨਾੜੂਆ ਢਿੱਲਾ ਹੈ। ਸੋ ਇਹ ਗਾਂ ਜਿਹੜੀ ਰਾਤ ਸੂਈ, ਕੀਮਤ ਤੁਹਾਨੂੰ ਦੱਸਤੀ ਹੈ ਦੋਸਤੋ ਦੋਨਾਂ ਗਾਵਾਂ ਦੀ ਜਿਹੜੀ ਉਹ ਵੀਡੀਓ ਦੇ ਵਿੱਚ ਹੀ ਹੈ। ਬਾਕੀ ਜਿਹੜਾ ਭਰਾ ਪਸੰਦ ਕਰੇ ਉਹ ਤਸੱਲੀ ਕਰ ਸਕਦਾ। ਇਹ ਗਾਂ ਤੇ ਨਾਲ ਇਹਦੇ ਜਿਹੜੀ ਦੂਜੀ ਗਾਂ, ਦੋਨੇ ਗਾਵਾਂ ਵਿਕਾਊ ਬਾਈ ਕੋਲ ਪਿੰਡ ਖੋਖਰ ਦੇ ਵਿੱਚ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।